ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸਰ੍ਹੋਂ ਦੇ ਤੇਲ ਦੇ ਦੀਵੇ ਤੇ ਕਾਲੇ ਤਿਲ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਅੱਜ ਮੱਸਿਆ ਦੇ ਦਿਨ ਆਪਣੇ ਘਰ ਦੇ ਵਿੱਚ ਕਰਦੇ ਹੋ ਤਾਂ ਤੁਹਾਡੇ ਸਾਰੇ ਹੀ ਦੁੱਖ ਤਕਲੀਫ ਨੇ ਜਿਹੜੇ ਦੂਰ ਹੋ ਜਾਣਗੇ। ਅੱਜ ਸ਼ਨੀਵਾਰ ਦੀ ਮੱਸਿਆ ਵਾਲੇ ਦਿਨ ਜੇਕਰ ਤੁਸੀਂ ਇਹ ਦੀਵਾ ਆਪਣੇ ਘਰ ਦੇ ਵਿੱਚ ਜਗਾਉਂਦੇ ਹੋ ਕਾਲੇ ਤਿਲ ਵਿੱਚ ਪਾ ਕੇ, ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਇਹ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ, ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ। ਧਨ ਨੂੰ ਲੈ ਕੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੇ ਇਸ ਉਪਾਅ ਦੇ ਨਾਲ ਨਾਲ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਨਾ, ਤੇ ਇਸ ਦੇ ਨਾਲ ਤੁਹਾਡੇ ਪਿੱਤਰਾਂ ਦਾ ਆਸ਼ੀਰਵਾਦ ਵੀ ਤੁਹਾਨੂੰ ਮਿਲੇਗਾ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਜਿਹੜੀ ਮੱਸਿਆ ਦੀ ਤਰੀਕ ਹੁੰਦੀ ਹੈ ਨਾ, ਇਹ ਵਿਸ਼ੇਸ਼ ਕਰਕੇ ਸਾਡੇ ਜਿਹੜੇ ਪਿੱਤਰ ਹੁੰਦੇ ਨੇ ਨਾ, ਉਹਨਾਂ ਨੂੰ ਹੀ ਸਮਰਪਿਤ ਹੁੰਦੀ ਹੈ। ਇਸੇ ਤਰ੍ਹਾਂ ਮੱਸਿਆ ਦੇ ਦਿਨ ਅਸੀਂ ਹਮੇਸ਼ਾ ਮਾਤਾ ਲਕਸ਼ਮੀ ਜੀ ਨੂੰ ਪ੍ਰਸੰਨ ਕਰਨ ਦੇ ਲਈ ਕੋਈ ਨਾ ਕੋਈ ਉਪਾਅ ਆਪਣੇ ਘਰ ਦੇ ਵਿੱਚ ਜ਼ਰੂਰ ਕਰਦੇ ਹਾਂ। ਇਸ ਦੇ ਨਾਲ ਨਾਲ ਅਸੀਂ ਆਪਣੇ ਪਿੱਤਰਾਂ ਨੂੰ ਪ੍ਰਸੰਨ ਕਰਨ ਦੇ ਲਈ ਤੇ ਜੇਕਰ ਸਾਡੇ ਘਰ ਦੇ ਵਿੱਚ ਕੋਈ ਪਿੱਤਰ ਦੋਸ਼ ਚੱਲ ਰਿਹਾ, ਉਸ ਨੂੰ ਦੂਰ ਕਰਨ ਦੇ ਲਈ ਵੀ ਅਸੀਂ ਕੋਈ ਨਾ ਕੋਈ ਉਪਾਅ ਜ਼ਰੂਰ ਕਰਦੇ ਰਹਿੰਦੇ ਹਾਂ। ਇਸੇ ਤਰ੍ਹਾਂ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਲੈ ਕੇ ਆਏ ਹਾਂ ਨਾ, ਇੱਕ ਦੀਵੇ ਵਾਲਾ, ਇਹ ਤੁਸੀਂ ਘਰ ਬੈਠ ਕੇ ਹੀ ਕਰਨਾ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਇਸੇ ਤਰ੍ਹਾਂ ਜਦੋਂ ਤੁਸੀਂ ਇੱਕ ਇਹ ਛੋਟਾ ਜਿਹਾ ਉਪਾਅ ਘਰ ਬੈਠੇ ਕਰੋਗੇ ਨਾ, ਤੇ ਤੁਹਾਨੂੰ ਤੁਹਾਡੇ ਪਿੱਤਰਾਂ ਦਾ ਆਸ਼ੀਰਵਾਦ ਵੀ ਮਿਲੇਗਾ। ਇਸ ਦੇ ਨਾਲ ਨਾਲ ਜੇਕਰ ਪਿੱਤਰ ਦੋਸ਼ ਚੱਲ ਰਿਹਾ ਹੈ ਤਾਂ ਉਹ ਵੀ ਤੁਹਾਡੇ ਘਰ ਤੋਂ ਦੂਰ ਹੋ ਜਾਵੇਗਾ। ਤੇ ਇਸ ਦੇ ਨਾਲ ਨਾਲ ਜਿਹੜੇ ਲੋਕ ਇਹ ਕਹਿੰਦੇ ਆ ਕਿ ਸਾਡੇ ਘਰ ਦੇ ਵਿੱਚ ਗਰੀਬੀ ਏ, ਕਰਜ਼ਾ ਏ, ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਤੇ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ, ਤੇ ਉਹਨਾਂ ਨੂੰ ਕਦੇ ਵੀ ਘਰ ਦੇ ਵਿੱਚ ਪੈਸੇ ਦੀ ਕਮੀ ਨਹੀਂ ਆਵੇਗੀ, ਨਾ ਹੀ ਉਹਨਾਂ ਨੂੰ ਕਦੇ ਮੁਸ਼ਕਲਾਂ ਪ੍ਰੋਬਲਮ ਦਾ ਸਾਹਮਣਾ ਕਰਨਾ ਪਵੇਗਾ। ਕਿਉਂਕਿ ਜੋ ਅੱਜ ਦਾ ਉਪਾਅ ਨਾ, ਇਹ ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫ ਦੂਰ ਕਰਨ ਦੇ ਨਾਲ ਨਾਲ ਪਿੱਤਰ ਦੋਸ਼, ਨਜ਼ਰ ਦੋਸ਼, ਵਾਸਤੂ ਦੋਸ਼ ਨੂੰ ਵੀ ਦੂਰ ਕਰੇਗਾ ਤੇ ਤੁਹਾਡੇ ਘਰ ਦੀ ਗਰੀਬੀ ਨੂੰ ਵੀ ਇੱਕਦਮ ਦੂਰ ਕਰਕੇ ਰੱਖ ਦੇਵੇਗਾ। ਤੇ ਜੋ ਅੱਜ ਸ਼ਨੀਵਾਰ ਦੀ ਮੱਸਿਆ ਹੈ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਦੀ, ਇਹ ਹਿੰਦੀ ਕੈਲੰਡਰ ਦੇ ਹਿਸਾਬ ਦੇ ਨਾਲ ਇਸ ਸਾਲ ਦੀ ਪਹਿਲੀ ਮੱਸਿਆ ਹੈ।
ਕਿਉਂਕਿ ਕਹਿਣ ਦਾ ਭਾਵ ਕਿ ਜੋ ਚੇਤਰ ਦਾ ਦੇਸੀ ਮਹੀਨਾ ਹੁੰਦਾ ਹੈ ਨਾ, ਉਹ ਸਾਲ ਦਾ ਪਹਿਲਾ ਮਹੀਨਾ ਹੁੰਦਾ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਪਹਿਲੀ ਮਹੀਨੇ ਦੀ, ਪਹਿਲੇ ਸਾਲ ਦੀ ਪਹਿਲੀ ਮੱਸਿਆ ਦੇ ਦਿਨ ਸ਼ਨੀਵਾਰ ਨੂੰ ਅੱਜ ਜੇਕਰ ਤੁਸੀਂ ਇਹ ਉਪਾਅ ਕਰ ਲਿਆ ਨਾ, ਤੇ ਜਿਹੜੇ ਲੋਕ ਕਹਿੰਦੇ ਆ ਕਿ ਸਾਡੇ ਭਾਗ ਸੁੱਤੇ ਪਏ ਨੇ, ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਇਹ ਉਪਾਅ ਉਹਨਾਂ ਦੀ ਸੁੱਤੀ ਹੋਈ ਕਿਸਮਤ ਨੂੰ ਜਗਾ ਕੇ ਰੱਖ ਦੇਵੇਗੀ, ਸੁੱਤੇ ਹੋਏ ਭਾਗ ਨੇ ਜਿਹੜੇ ਉਹਨਾਂ ਨੂੰ ਵੀ ਚਮਕਾਵੇਗੀ ਤੇ ਰਾਤੋਂ ਰਾਤ ਤੁਹਾਨੂੰ ਸੁਭਾਗਿਆ ਦੀ ਪ੍ਰਾਪਤੀ ਹੋਵੇਗੀ। ਤੇ ਸ਼ਨੀ ਦੇਵ ਦੀ ਕਿਰਪਾ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਹੋਏ ਮਿਹਨਤ ਕਰਕੇ ਕਰੋੜਪਤੀ ਵੀ ਬਣ ਸਕਦੇ ਹੋ ਤੇ ਗਰੀਬੀ ਵੀ ਆਪਣੇ ਘਰ ਦੇ ਦੂਰ ਕਰ ਸਕਦੇ ਹੋ। ਇਸ ਉਪਾਅ ਦੀ ਇੱਕ ਖਾਸ ਗੱਲ ਹੈ ਕਿ ਜਦੋਂ ਤੁਸੀਂ ਇਸ ਉਪਾਅ ਨੂੰ ਅੱਜ ਦੇ ਦਿਨ ਕਰੋਗੇ ਨਾ, ਤੇ ਜਿਹੜੀ ਤੁਹਾਡੇ ਤੇ ਸ਼ਨੀ ਦੀ ਸਾੜੇ ਸਤੀ ਚੱਲ ਰਹੀ ਹੈ, ਉਹਦੇ ਤੋਂ ਵੀ ਤੁਹਾਨੂੰ ਜੋ ਪ੍ਰੋਬਲਮ ਮੁਸ਼ਕਲਾਂ ਆ ਰਹੀਆਂ ਨੇ ਉਹ ਵੀ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਿਸ ਤਰੀਕੇ ਦੇ ਨਾਲ ਕਰਨਾ ਹੈ, ਕਿਵੇਂ ਕਰਨਾ ਹੈ ਤੇ ਕਿੰਨਾ ਸਮਾਂ ਲਗਾਤਾਰ ਕਰਨਾ ਹੈ, ਕਿਹੜੇ ਸਮੇਂ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਲੇਡੀਜ਼ ਜੈਂਟਸ ਕੋਈ ਵੀ ਕਰ ਸਕਦਾ, ਜਿਸ ਨੂੰ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਉਹ ਆਪਣੇ ਘਰ ਦੇ ਵਿੱਚ ਬੈਠੇ ਹੋਏ ਇਸ ਉਪਾਅ ਨੂੰ ਆਰਾਮ ਦੇ ਨਾਲ ਕਰ ਸਕਦੇ ਨੇ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਚਾਹੀਦਾ ਦੀਵਾ। ਦੀਵਾ ਤੁਸੀਂ ਮਿੱਟੀ ਦਾ ਵੀ ਲੈ ਸਕਦੇ ਹੋ, ਜੇਕਰ ਤੁਹਾਡੇ ਘਰ ਦੇ ਵਿੱਚ ਮਿੱਟੀ ਦਾ ਦੀਵਾ ਅਵੇਲੇਬਲ ਹੈ ਤੁਸੀਂ ਉਸ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਜੇਕਰ ਮਿੱਟੀ ਦਾ ਦੀਵਾ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਲਿਆ ਵੀ ਨਹੀਂ ਸਕਦੇ ਘਰ ਤੋਂ ਬਾਹਰ ਜਾ ਕੇ, ਤਾਂ ਤੁਸੀਂ ਆਟੇ ਦਾ ਦੀਵਾ ਵੀ ਤਿਆਰ ਕਰ ਸਕਦੇ ਹੋ। ਆਟੇ ਦਾ ਦੀਵਾ ਬਣਾ ਕੇ ਉਸ ਦੇ ਨਾਲ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਬਹੁਤ ਸਾਰੇ ਲੋਕਾਂ ਦੇ ਕੋਲ ਮਿੱਟੀ ਦੇ ਦੀਵੇ ਨਹੀਂ ਹੁੰਦੇਗੇ ਤੇ ਉਸ ਦੇ ਵਿੱਚ ਤੁਹਾਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਆਟੇ ਦਾ ਦੀਵਾ ਤੁਸੀਂ ਬਣਾ ਸਕਦੇ ਹੋ। ਇਸੇ ਤਰ੍ਹਾਂ ਜਿਹੜਾ ਵੀ ਤੁਸੀਂ ਦੀਵਾ ਲੈਣਾ ਉਸ ਨੂੰ ਲੈ ਕੇ ਪੂਰੀ ਤਰ੍ਹਾਂ ਤਿਆਰ ਕਰ ਲੈਣਾ। ਕਹਿਣ ਦਾ ਭਾਵ ਕਿ ਉਸ ਦੇ ਵਿੱਚ ਬੱਤੀ ਲਗਾ ਲੈਣੀ ਹੈ ਤੇ ਉਸ ਦੇ ਵਿੱਚ ਤੁਸੀਂ ਤਿਲਾਂ ਦਾ ਤੇਲ, ਸ਼ੁੱਧ ਤੇਲ ਜਿਹੜਾ ਹੁੰਦਾ ਜਾਂ ਤਾਂ ਤੁਸੀਂ ਉਹ ਪਾਉਣਾ ਹੈ, ਤੇ ਜੇਕਰ ਤੁਹਾਡੇ ਕੋਲ ਉਹ ਅਵੇਲੇਬਲ ਨਹੀਂ ਹੈਗਾ ਤਾਂ ਤੁਸੀਂ ਇਸ ਦੇ ਵਿੱਚ ਦੇਸੀ ਘਿਓ ਪਾ ਸਕਦੇ ਹੋ। ਦੇਸੀ ਘਿਓ ਜਾਂ ਫਿਰ ਤਿਲਾਂ ਦੇ ਤੇਲ, ਦੋਨਾਂ ਦੇ ਵਿੱਚੋਂ ਇੱਕ ਚੀਜ਼ ਪਾਉਣੀ ਹੈ, ਇਸ ਤੋਂ ਇਲਾਵਾ ਕੋਈ ਹੋਰ ਤੇਲ ਤੁਸੀਂ ਨਹੀਂ ਯੂਜ਼ ਕਰਨਾ। ਇਸ ਤਰ੍ਹਾਂ ਤੁਸੀਂ ਘਿਓ ਜਾਂ ਤਿਲਾਂ ਦੇ ਤੇਲ ਦਾ ਦੀਵਾ ਤਿਆਰ ਕਰਕੇ ਉਸ ਦੇ ਵਿੱਚ ਤੁਸੀਂ ਦੋ ਚੁਟਕੀਆਂ ਕਾਲੇ ਤਿਲ ਪਾ ਦੇਣੇ ਨੇ।
ਇਸੇ ਤਰ੍ਹਾਂ ਇਸ ਦੀਵੇ ਨੂੰ ਤਿਆਰ ਕਰਕੇ ਤੁਸੀਂ ਇਸ ਦੀਵੇ ਨੂੰ ਆਪਣੇ ਘਰ ਦੇ ਵਿੱਚ ਮੇਨ ਗੇਟ ਹੈ ਜਿਹੜਾ ਤੁਹਾਡੇ ਘਰ ਦਾ ਮੇਨ ਐਂਟਰੈਂਸ ਹੈ, ਮੇਨ ਗੇਟ ਦੇ ਬਾਹਰ ਕਰਕੇ, ਘਰ ਦੇ ਅੰਦਰ ਸਾਈਡ ਨਹੀਂ, ਬਾਹਰ ਵੱਲ ਨੂੰ ਕਰਕੇ ਉੱਥੇ ਤੁਸੀਂ ਦੀਵੇ ਨੂੰ ਜਗਾਉਣਾ ਹੈ। ਤੇ ਦੀਵੇ ਨੂੰ ਜਗਾ ਕੇ ਤੁਸੀਂ ਮਾਤਾ ਲਕਸ਼ਮੀ ਜੀ ਦਾ ਧਿਆਨ ਕਰਕੇ ਤੁਸੀਂ ਆਪਣੀ ਪ੍ਰਾਰਥਨਾ ਵੀ ਕਰਨੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਮਨ ਦੀ ਜੋ ਵੀ ਇੱਛਾ ਹੈ ਕਿ ਸਾਡੇ ਘਰ ਦੇ ਵਿੱਚ ਜਿੰਨੀ ਵੀ ਧਨ ਨੂੰ ਲੈ ਕੇ ਮੁਸ਼ਕਲ ਆ ਰਹੀ ਹੈ, ਪੈਸੇ ਨੂੰ ਲੈ ਕੇ, ਉਹ ਵੀ ਦੂਰ ਹੋ ਜਾਵੇ, ਤੇ ਜੋ ਸਾਡੇ ਸਿਰ ਤੇ ਕਰਜ਼ਾ ਚੜ੍ਹਿਆ ਜਾਂ ਕਿਸੇ ਵੀ ਤਰ੍ਹਾਂ ਦੀ ਜੋ ਵੀ ਤੁਹਾਨੂੰ ਪ੍ਰੋਬਲਮ ਹੈ ਨਾ, ਤੁਸੀਂ ਆਪਣੇ ਮਨ ਦੇ ਵਿੱਚ ਮਾਤਾ ਲਕਸ਼ਮੀ ਜੀ ਅੱਗੇ ਪ੍ਰਾਰਥਨਾ ਕਰਨੀ। ਇਸ ਦੇ ਨਾਲ ਨਾਲ ਤੁਸੀਂ ਆਪਣੇ ਪਿੱਤਰਾਂ ਨੂੰ ਵੀ ਧਿਆਨ 'ਚ ਕਰਕੇ ਉਹਨਾਂ ਦੇ ਅੱਗੇ ਵੀ ਤੁਸੀਂ ਪ੍ਰਾਰਥਨਾ ਕਰਨੀ। ਇਹ ਦੀਵਾ ਤਾਂ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਤੁਸੀਂ ਜਗਾਇਆ ਹੈ। ਇਸ ਤੋਂ ਇਲਾਵਾ ਤੁਸੀਂ ਇੱਕ ਹੋਰ ਦੀਵਾ ਤਿਆਰ ਕਰਨਾ ਜੋ ਕਿ ਸਿਰਫ ਤੇਲ ਤਿਲ ਦੇ ਤੇਲ ਦਾ ਹੋਣਾ ਚਾਹੀਦਾ, ਤਿਲਾਂ ਦੇ ਤੇਲ ਦਾ। ਤਿਲਾਂ ਦੇ ਤੇਲ ਦਾ ਦੀਵਾ ਤਿਆਰ ਕਰਕੇ ਉਸ ਦੀਵੇ ਨੂੰ ਤੁਸੀਂ ਸੇਮ ਇਸੇ ਹੀ ਪ੍ਰੋਸੈਸ ਦੇ ਨਾਲ ਤੁਸੀਂ ਆਪਣੇ ਘਰ ਦੀ ਜਿਹੜੀ ਦੱਖਣ ਦਿਸ਼ਾ ਹੋਵੇਗੀ, ਦੱਖਣ ਦਿਸ਼ਾ ਦੇ ਵਿੱਚ ਇਸ ਦੀਵੇ ਨੂੰ ਤੁਸੀਂ ਜਗਾ ਕੇ ਰੱਖ ਦੇਣਾ, ਕਿਉਂਕਿ ਜਿਹੜੀ ਸਾਡੇ ਘਰ ਦੀ ਦੱਖਣ ਦਿਸ਼ਾ ਹੁੰਦੀ ਹੈ ਨਾ, ਇਹ ਸਾਡੇ ਪਿੱਤਰਾਂ ਨੂੰ ਹੀ ਸਮਰਪਿਤ ਹੁੰਦੀ ਹੈ। ਇਸੇ ਤਰ੍ਹਾਂ ਜਿਹੜਾ ਇਹ ਤੁਸੀਂ ਦੱਖਣ ਦਿਸ਼ਾ ਦੇ ਵਿੱਚ ਦੀਵਾ ਜਗਾਉਣਾ ਹੈ, ਜਾਂ ਅਸੀਂ ਤੁਹਾਨੂੰ ਮੇਨ ਗੇਟ ਤੇ ਦੱਸਿਆ, ਇਸ ਉਪਾਅ ਨੂੰ ਤੁਸੀਂ ਰਾਤ ਦੇ ਸਮੇਂ ਕਰਨਾ ਹੈ। ਅੱਜ ਮੱਸਿਆ ਦਾ ਦਿਨ ਸ਼ਨੀਵਾਰ, ਅੱਜ ਤੁਸੀਂ ਇਸ ਉਪਾਅ ਨੂੰ ਰਾਤ ਦੇ ਸਮੇਂ ਕਰ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਰਾਤ ਦੇ ਸਮੇਂ ਇੱਕ ਦੀਵਾ ਤਾਂ ਆਪਣੇ ਮੇਨ ਗੇਟ ਤੇ ਤੇ ਇੱਕ ਦੀਵਾ ਆਪਣੇ ਘਰ ਦੀ ਦੱਖਣ ਦਿਸ਼ਾ ਦੇ ਵਿੱਚ ਤੁਸੀਂ ਇਸੇ ਤਰ੍ਹਾਂ ਤਿਆਰ ਕਰਕੇ ਤੇ ਜਗਾ ਦੇਣਾ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਤੇ ਸਾਲ ਦੀ ਪਹਿਲੀ ਮੱਸਿਆ ਦੇ ਦਿਨ ਅੱਜ ਦੇ ਦਿਨ ਕਰ ਲਓਗੇ ਤਾਂ ਤੁਹਾਡੀ ਕਿਸਮਤ ਬਦਲਣ 'ਚ ਦੇਰ ਨਹੀਂ ਲੱਗੇਗੀ, ਤੁਹਾਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ ਇਸ ਉਪਾਅ ਨੂੰ ਕਰਨ ਦੇ ਨਾਲ। ਇਸ ਉਪਾਅ ਦੇ ਨਾਲ ਸ਼ਨੀ ਦੇਵ ਵੀ ਪ੍ਰਸੰਨ ਹੁੰਦੇ ਨੇ ਤੇ ਤੁਹਾਡੇ ਪਿੱਤਰ ਨੇ ਜਿਹੜੇ ਉਹ ਵੀ ਪ੍ਰਸੰਨ ਹੁੰਦੇ ਨੇ, ਤੇ ਇਸ ਉਪਾਅ ਦੇ ਨਾਲ ਨਾਲ ਤੁਹਾਨੂੰ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਮਿਲਦੀ ਹੈ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ, ਹਰ ਤਰੀਕੇ ਦੇ ਨਾਲ ਤੁਹਾਡੀ ਸੁੱਤੇ ਹੋਏ ਭਾਗ ਨੂੰ ਜਗਾਵੇਗਾ, ਤੁਹਾਡੀ ਕਿਸਮਤ ਨੂੰ ਜਗਾਵੇਗਾ। ਤੁਸੀਂ ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਤੁਸੀਂ ਕਰਕੇ ਦੇਖਣਾ ਹੈ। ਇਹ ਸੀ ਪਹਿਲਾ ਉਪਾਅ ਤੇ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਜੇਕਰ ਤੁਸੀਂ ਦੂਸਰਾ ਉਪਾਅ ਵੀ ਕਰ ਲਓਗੇ ਨਾ, ਇਹ ਰਾਤੋਂ ਰਾਤ ਤੁਹਾਡੀ ਜੋ ਵੀ ਮਨੋਕਾਮਨਾ ਇੱਛਾ ਹੋਵੇਗੀ ਜੋ ਕਾਫੀ ਸਮੇਂ ਤੋਂ ਪੂਰੀ ਨਹੀਂ ਹੋ ਰਹੀ, ਉਹ ਇਸ ਉਪਾਅ ਨੂੰ ਕਰਨ ਦੇ ਨਾਲ ਰਾਤੋਂ ਰਾਤ ਤੁਹਾਡੀ ਮਨੋਕਾਮਨਾ ਪੂਰੀ ਹੋ ਜਾਵੇਗੀ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਫੈਮਿਲੀ ਮੈਂਬਰ ਏ, ਉਸ ਦਾ ਸਰੀਰ ਠੀਕ ਨਹੀਂ ਰਹਿੰਦਾ, ਸਿਹਤ ਠੀਕ ਨਹੀਂ ਰਹਿੰਦੀ ਗੀ, ਕਾਫੀ ਲੰਬੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਨੇ, ਤਾਂ ਜੇਕਰ ਉਹ ਵੀ ਇਸ ਉਪਾਅ ਨੂੰ ਕਰ ਲੈਣਗੇ ਤੇ ਉਹ ਵੀ ਬਿਲਕੁਲ ਉਹਨਾਂ ਦੀ ਬਿਮਾਰੀ ਏ ਜਿਹੜੀ ਦੂਰ ਹੋ ਜਾਵੇਗੀ ਤੇ ਉਹ ਬਿਲਕੁਲ ਤੰਦਰੁਸਤ ਹੋ ਜਾਣਗੇ। ਇਸ ਉਪਾਅ ਨੂੰ ਕਰਨ ਦੇ ਨਾਲ ਘਰ ਬੈਠੇ ਤੁਹਾਨੂੰ ਇੰਨਾ ਪੁੰਨ ਮਿਲ ਜਾਵੇਗਾ ਕਿ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਜਦੋਂ ਸਵੇਰ ਦੇ ਸਮੇਂ ਜਦੋਂ ਵੀ ਇਸ਼ਨਾਨ ਕਰਦੇ ਹੋ, ਉਸ ਦੇ ਵਿੱਚ ਦੋ ਚੁਟਕੀ ਵਿੱਚ ਤੁਸੀਂ ਕਾਲੇ ਤਿਲ ਮਿਲਾ ਕੇ ਤੇ ਤੁਸੀਂ ਉਸ ਪਾਣੀ ਦੇ ਨਾਲ ਇਸ਼ਨਾਨ ਕਰਨਾ ਤੇ ਇਸ਼ਨਾਨ ਕਰਦੇ ਸਮੇਂ ਤੁਸੀਂ ਇਹ ਮੰਤਰ ਬੋਲ ਦੇਣਾ। ਉਹ ਮੰਤਰ ਨੂੰ ਤੁਸੀਂ ਇੱਕ ਵਾਰ ਹੀ ਬੋਲਣਾ ਹੈ ਤੇ ਮੰਤਰ ਹੀ ਹਰ ਹਰ ਗੰਗੇ, ਇਹ ਬੋਲ ਕੇ ਤੁਸੀਂ ਇਸ ਪਾਣੀ ਦੇ ਨਾਲ ਇਸ਼ਨਾਨ ਕਰ ਲੈਣਾ ਹੈ। ਪਹਿਲੀ ਗੱਲ ਤਾਂ ਜਿਵੇਂ ਤੁਸੀਂ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਦੇ ਹੋ ਨਾ, ਤੇ ਤੁਸੀਂ ਜੇਕਰ ਇਸ ਤਰੀਕੇ ਦੇ ਇਸ ਉਪਾਅ ਦੇ ਨਾਲ ਘਰ ਬੈਠੇ ਇਸ਼ਨਾਨ ਕਰੋਗੇ ਤੇ ਤੁਹਾਨੂੰ ਓਨਾ ਹੀ ਪੁੰਨ ਘਰ ਬੈਠੇ ਹੀ ਮਿਲ ਜਾਵੇਗਾ। ਤੇ ਦੂਸਰੀ ਗੱਲ ਕਿ ਜਿੰਨੇ ਵੀ ਕਾਲੇ ਤਿਲ ਦੇ ਉਪਾਅ ਹੁੰਦੇ ਨੇ ਨਾ, ਇਸ ਦੇ ਨਾਲ ਜਿਹੜੇ ਸਾਡੇ ਪਿੱਤਰ ਨੇ ਉਹ ਵੀ ਪ੍ਰਸੰਨ ਹੁੰਦੇ ਨੇ ਤੇ ਇਸ ਦੇ ਨਾਲ ਨਾਲ ਸਾਨੂੰ ਮਹਾਦੇਵ ਦੀ ਵੀ ਕਿਰਪਾ ਮਿਲਦੀ ਹੈ। ਇਸ ਦੇ ਨਾਲ ਨਾਲ ਮਾਤਾ ਲਕਸ਼ਮੀ ਜੀ ਵੀ ਪ੍ਰਸੰਨ ਹੁੰਦੀ ਹੈ ਤੇ ਸ਼ਨੀ ਦੇਵ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਤੇ ਬਣਿਆ ਰਹਿੰਦਾ ਹੈ। ਇਹ ਇੱਕ ਛੋਟਾ ਜਿਹਾ ਉਪਾਅ ਹੈ, ਪਰ ਇਸ ਦੇ ਇੰਨੇ ਜ਼ਿਆਦਾ ਫਾਇਦੇ ਨੇ ਕਿ ਤੁਸੀਂ ਖੁਦ ਜਦੋਂ ਇਸ ਉਪਾਅ ਨੂੰ ਕਰੋਗੇ ਤੇ ਹੈਰਾਨ ਰਹਿ ਜਾਓਗੇ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਅੱਜ ਦੀ ਮੱਸਿਆ ਦੇ ਦਿਨ ਤੁਸੀਂ ਜ਼ਰੂਰ ਕਰੋ ਤੇ ਜਿਹੜੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸ਼ਨੀ ਦੀ ਸਾੜੇ ਸਤੀ ਚੱਲ ਰਹੀ ਹੈ ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰੋ। ਇਸ ਉਪਾਅ ਦੇ ਨਾਲ ਤੁਹਾਨੂੰ ਤੁਰੰਤ ਹੀ ਰਿਜ਼ਲਟ ਮਿਲੇਗਾ ਤੇ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਤੁਸੀਂ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਸ਼ਨੀਵਾਰ ਦੀ ਮੱਸਿਆ ਦੇ ਦਿਨ ਤੁਸੀਂ ਰਾਤ ਦੇ ਸਮੇਂ ਕਰਨਾ। ਤੁਸੀਂ ਦੇਖੋਗੇ ਕਿ ਇਹ ਉਪਾਅ ਕਰਨ ਦੇ ਨਾਲ ਤੁਹਾਡੀ ਕਿਵੇਂ ਕਿਸਮਤ ਹੀ ਬਦਲ ਜਾਵੇਗੀ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।